ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅਸੀਂ ਜਾ ਰਹੇ ਹਾਂ ਜੀ ਆਪਣੇ ਪਿੰਡ ਮੇਰੇ ਨੂੰ, ਕਿਉਂਕਿ ਬ੍ਰਦਰ ਆਏ ਸੀ ਬਾਹਰੋਂ, ਤੁਸੀਂ ਉਹ ਵੀ ਵਲੋਗ ਵੇਖਿਆ ਸੀ, ਤੇ ਉਹਨਾਂ ਨੇ ਜਾਣਾ ਵਾ, ਤੇ ਇਸ ਕਰਕੇ।
ਉਹਦਾ ਸਮਾਨ ਲੈ ਲਿਆ ਮੁੰਡੇ ਦਾ ਨਾਲੇ?
ਹਾਂਜੀ, ਲੈ ਲਿਆ ਜੀ। ਤੇ ਇਸ ਕਰਕੇ ਆਪਾਂ ਜਾਣ ਡੇ ਆ। ਮਨਕਿਰਤ ਸੌਂ ਗਿਆ ਏ। ਮਨਕਿਰਤ ਨੂੰ ਦਿੱਤੀ ਮੈਂ ਆਪਣੀ ਸਪੋਰਟ।
ਮਮਾ, ਪਹਿਲਾਂ ਰੋਡ ਸਾਫ਼ ਨਹੀਂ ਸੀ ਉੱਧਰ?
ਨਹੀਂ, ਉਦੋਂ ਜਿੱਦਣ ਆਪਾਂ ਆਏ ਸੀ ਵਿਆਹ, ਉਦਣ ਵੀ ਇਵੇਂ ਦਾ ਸੀ।
ਉਦਣ ਗੰਦਾ ਸੀ, ਅੱਜ ਸਾਫ਼।
ਸਵੇਰੇ ਆ ਜੀ ਉਹਨਾਂ ਦੀ ਫਲੈਟ ਕੁਛ ਸਾਢੇ ਕੁ ਅੱਠ ਵਜੇ, ਤੇ ਛੇ ਵਜੇ ਐਂਟਰੀ, ਤੇ ਘਰੋਂ ਤੁਰਾਂਗੇ ਆਪਾਂ ਕੁਛ ਚਾਰ ਸਾਢੇ ਚਾਰ ਵਜੇ ਤੁਰ ਪਾਂਗੇ। ਵੈ ਰੋਡ ਖਾਲੀ ਹੁੰਦੇ ਆ, ਥੋੜਾ ਲੇਟ ਵੀ ਤੁਰ ਪਾਂਗੇ, ਕੋਈ ਚੱਕਰ ਨਹੀਂ। ਤੇ ਸਿੱਧਾ ਹੀ ਆਪਾਂ ਐਨੂੰ ਆ ਜਾਣਾ ਆਪਣੇ ਪਿੰਡ ਨੂੰ। ਤੇ ਟਾਈਮ ਕਾਫੀ ਹੋ ਗਿਆ ਵਾ, ਛੇ ਵੱਜ ਗਏ ਆ। ਤੇ
ਛੇ ਵੱਜ ਕੇ ਚਾਰ ਮਿੰਟ।
ਛੇ ਵੱਜ ਕੇ ਚਾਰ ਮਿੰਟ ਹੋ ਗਏ ਆ। ਤੇ ਇੱਕ ਆ ਵੀਰ ਦਾ ਸਮਾਨ ਆ ਜਿਹੜਾ ਵੀਰ ਨੇ ਨਾਲ ਖੜਨਾ ਵਾ, ਉਹ ਆ। ਤੇ ਹਨੇਰਾ ਹੋਣ ਡਿਆ ਪਿਆ, ਲਾਈਟਾਂ ਲੱਗ ਗਈਆਂ ਏ। ਘੰਟੇ ਡੇਢ ਘੰਟੇ ਤੱਕ ਆਪਾਂ ਪਿੰਡ ਪਹੁੰਚ ਜਾਣਾ।
ਚੰਦ ਹੋਣਾ ਸਟਾਰਟ।
ਹਾਂਜੀ।
ਚੰਦ ਹੋਣਾ ਸਟਾਰਟ।
ਹਾਂ, ਚੰਦ ਆ ਗਿਆ ਬਾਹਰ। ਬਣੇ ਰਹੋ ਨਾਲ ਨਾਲ, ਮਿਲਦੇ ਆ ਅੱਗੇ।
ਲਓ ਜੀ, ਪਹੁੰਚ ਚੁੱਕੇ ਹਾਂ ਬਟਾਲੇ। ਬਟਾਲੇ ਟ੍ਰੈਫਿਕ ਹੀ ਬਹੁਤ ਆ। ਤੇ ਇੱਧਰ ਲੱਗੇ ਆ ਫਰੂਟ,
ਉੱਥੇ ਮੰਮਾ ਬੈਂਗਣ ਵੀ ਲੱਗੇ।
ਬੈਂਗਣ,
ਬੈਂਗਣ, ਭਿੰਡੀ, ਕਰੇਲੇ।
ਭਿੰਡੀ ਵੀ ਹੈਗੀ ਆ।
ਹਾਂ, ਵਾਧੂ ਭਿੰਡੀ ਹੋਵੇ, ਭਿੰਡੀ ਆ ਗਈ, ਕਰੇਲੇ ਵਾਧੂ ਆ ਗਏ ਹੋਵੇ।
ਖੀਰਾ ਵੀ ਆ ਗਿਆ।
ਹਾਂ।
ਚਲੋ ਲੈ ਕੇ ਚੱਲੀਏ।
ਕੱਲ੍ਹ ਨੂੰ ਟਾਈਮ ਨਾਲ ਲੱਗੀਆਂ ਨਹੀਂ ਹੋਣੀਆਂ ਦੁਕਾਨਾਂ ਦੁਕੂਨਾਂ ਤੇ। ਨਵੂ ਦਾ ਪਪੀਤਾ। ਤੇ
ਆ ਮੰਮਾ ਬੱਸ ਸਟੈਂਡ ਆ।
ਬੱਸ ਸਟੈਂਡ ਇੱਧਰੋਂ ਆਉਂਦੀ ਆ, ਜਿੱਧਰੋਂ ਦੀ ਗੱਡੀ ਪਾਈ ਹੈ ਨਾ, ਇੱਧਰ ਨੂੰ ਬੱਸ ਸਟੈਂਡ ਆ।
ਓਕੇ।
ਇੱਧਰ ਨਾਲ ਵਾ ਫਰੂਟ ਮੰਡੀ।
ਗਰਨਾਰਾ।
ਹੂੰ
ਲੈਣਾ ਕੋਈ ਸੰਤਰਾ ਸੁੰਤਰਾ ਕਿ
ਨਹੀਂ, ਰਹਿਣ ਦੋ,
ਹਾਂ ਦੇ
ਸੰਤਰੇ ਕੀ ਲੈਣੇ ਆ।
ਸਾਗ ਇਹ ਕਿਹੜਾ ਟੋਪ ਦਾ
ਸਾਗ, ਮੇਥੀ,
ਸਾਗ ਤੇ ਮੇਥਰੇ।
ਮੂਲੀਆਂ
ਮੇਥਰੇ,
ਮੂਲੀਆਂ ਵੀ ਨਾ।
ਫਾਸਟ ਫੂਡ ਦੀ ਰੇਹੜੀ, ਗੋਲ ਗੱਪੇ।
ਨਵੂ, ਜੇ ਤੈਨੂੰ ਕੋਈ ਕਵੇ ਤੈਨੂੰ ਪੰਜ ਸੌ ਰੁਪਈਆ ਦਵਾਂਗੇ ਤੇ ਤੂੰ ਤੀਹ ਗੋਲ ਗੱਪੇ ਖਾ ਲੈ, ਤੂੰ ਖਾ ਲੇਂਗੀ?
Yes.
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 ਤੂੰ ਖਾ ਸਕਦੀ ਤੇਰੀ।
Yes. Momos ਕਹੇਗਾ ਤੇ ਮੈਂ ਦਸ ਪਲੇਟਾਂ ਖਾ ਜੂੰਗੀ।
ਸੱਚੀ?
ਤੇ ਕੀੜੇ ਵੀ ਮੋਮਸਾਂ ਨਾਲ ਪੈਂਦੇ ਆ। ਉਹ ਵੀ ਤਾਂ ਏਡੇ ਏਡੇ ਮੋਟੇ ਪੈਣੇ ਆ।
ਇੱਧਰ ਆ ਜੀ ਮੰਡੀ ਫਰੂਟ ਦੀ, ਜਿਹੜੀ ਥੋੜੀ ਥੋੜੀ ਵਿਹਲੀ ਲੱਗਣ ਡਈ ਆ ਇਸ ਟਾਈਮ ਤੇ।
ਮਮਾ, ਹੁਣ ਫਾਸਟ ਫੂਡ ਨਹੀਂ ਹੁਣ ਮੈਨੂੰ ਕੋਈ ਖਾਣ ਦਿੰਦਾ।
ਹੂੰ।
ਚੰਗਾ ਥੋੜਾ ਹੁੰਦਾ ਫਾਸਟ ਫੂਡ ਪੁੱਤ।
ਉਹ ਮਮਾ ਅੱਗੇ ਹੀ ਬੈਠਾ ਜੋ ਮੈਨੂੰ ਜੋ ਗੱਡੀ ਚਲਾ ਰਹਾ ਹੈ।
ਟ੍ਰੈਫਿਕ ਬਹੁਤ ਅੱਜ। ਵੈਸੇ ਆਹ ਰੋਡ ਥਾਣੀ ਤੇ ਟ੍ਰੈਫਿਕ ਹੁੰਦੀ ਹੁੰਦੀ ਆ।
ਯੈਸ।
ਹੂੰ।
ਆ ਵੇਖੋ ਮਮਾ, ਕਿੰਨੇ ਜ਼ਿਆਦੇ ਆਟੋ।
ਕੀ ਆ?
ਆਟੋ।
ਆਟੋ?
ਆਟੋ ਨਹੀਂ, ਆਟੋ।
ਅੱਛਾ, ਠੀਕ ਆ।
ਮਰੁੰਡਾ,
ਮਰੂੰਡਾ।
ਗਾਜਰ, ਅਦਰਕ, ਮਸ਼ਰੂਮ,
ਚਲੋ ਮਿਲਦੇ ਆ ਬਾਹਰ ਨਿਕਲ ਕੇ ਬਟਾਲੇ ਤੋਂ ਥੋੜਾ ਜਿਹਾ।
ਟਮਾਟੋ।
ਲਓ ਜੀ, ਨਿਕਲ ਆਏ ਆ ਟ੍ਰੈਫਿਕ ਚੋਂ ਆਪਾਂ।
ਮੰਮਾ, ਕੋਈ ਛੇਤੀ ਨਹੀਂ ਆ ਗਏ ਇੱਥੇ?
ਟਾਈਮ ਹੂੰ ਵਿਸ਼ਾਲ ਆ ਗਿਆ ਨਵੂ।
ਮੰਮਾ, ਜਦੋਂ ਛੇ ਵੱਜ ਕੇ ਚਾਰ ਮਿੰਟ ਹੋਏ ਉਦੋਂ ਬੜਾ ਜ਼ਿਆਦਾ ਟਾਈਮ ਸੀ, ਹੁਣ ਵੇਖੋ ਛੇ ਵੱਜ ਗਏ।
ਹਾਂ, ਕਿੰਨਾ ਟਾਈਮ ਹੋ ਗਿਆ ਨਵੂ?
ਛੇ ਵੱਜ ਗਏ ਮੰਮਾ, ਤਿਰਪੰਜ ਕਿੰਨੇ ਹੁੰਦੇ ਆ?
ਸੱਤ ਵੱਜ ਹੀ ਗਏ ਆ, ਸੱਤ ਮਿੰਟ ਰਹਿ ਗਏ ਆ। ਅਜੇ ਆਪਾਂ ਪਹੁੰਚੇ ਆ ਪੁਲ ਤੇ, ਹਥਨੀ ਵਾਲੇ ਪੁਲ ਤੇ ਪਹੁੰਚ ਗਏ ਆ। ਤੇ ਲਓ ਜੀ,
ਮੰਮਾ, ਵੇਖ ਲੜੀਆਂ ਲੱਗੀਆਂ ਸਿਆਲ।
ਸਿਆਲ ਚ ਲੜੀਆਂ ਨਹੀਂ ਕੋਈ ਲਾ ਸਕਦਾ।
ਨਾ, ਉਹ ਤੇ ਗਰਮੀਆਂ
ਫੈਮਿਲੀ ਫੁੱਟਵੇਅਰ ਬਹੁਤ ਮਹਿੰਗੀ ਦੁਕਾਨ ਆ ਇਹ। ਤੇ ਤੇਰੇ ਪਾਪੇ ਦੇ ਵਿਆਹ ਤੇ ਨਵੂ ਇੱਥੋਂ ਕੱਪੜੇ ਲਏ ਸੀ ਇਹਨਾਂ ਨੇ।
ਇੱਥੋਂ।
ਹੂੰ।
ਓ ਅਮੀਰ ਦੁਕਾਨ ਤੋਂ।
ਅਮੀਰ ਦੁਕਾਨ ਤੋਂ, ਆਹੋ।
ਇਹਨੂੰ ਇਹੋ ਜਿਹੀਆਂ ਗੱਲਾਂ ਦਾ ਬਹੁਤ ਕੁੜੀ ਨੂੰ ਹੋ ਗਿਆ। ਇਹ ਮੈਂ ਚਪੇੜਾਂ ਮਾਰਨੀਆਂ ਕਿਸੇ ਦਿਨ ਇੱਥੇ।
ਇੱਧਰ ਸਾਰੀਆਂ ਗੱਡੀਆਂ ਦੀਆਂ ਦੁਕਾਨਾਂ, ਕਵਰ ਵਗੈਰਾ। ਆਪਾਂ ਨਾਲ ਨਾਲ ਪ੍ਰਮੋਸ਼ਨ ਵੀ ਕਰਦੇ ਆ ਹਨਾ ਨਵੂ? ਵੀ ਕਿਹੜੀ ਪ੍ਰਮੋਸ਼ਨ ਮਤਲਬ ਆਪਾਂ ਦੱਸਣ ਦੇ ਵੀ ਕਿਹੜੀ ਦੁਕਾਨ ਕਿੱਥੇ ਆ, ਕਿੱਦਾਂ ਵਾ, ਹਨਾ।
ਪ੍ਰਮੋਸ਼ਨ ਕਿੰਦੀ? ਯੈਸ।
ਲਾਈਟਾਂ ਬੜੀਆਂ ਅੱਖਾਂ 'ਚ ਵੱਜਣ ਡੀਆਂ ਹੋਰ ਤੇ।
ਮੰਮਾ,
ਹਾਂਜੀ ਪੁੱਤ।
ਇੱਕ ਗੱਲ ਦੱਸਾਂ?
ਹਾਂਜੀ।
ਜਿਹੜਾ ਈਸ਼ੂ ਦੀ ਇਸ਼ੂ ਨਹੀਂ ਹੁੰਦਾ ਫੋਨ ਤੇ ਹੈ ਨਾ ਤੇ ਟੀਵੀ ਤੇ, ਉਹ ਸੱਚ ਦਿਖਾਉਂਦੇ, ਪਤਾ ਕਿੱਦਾਂ?
ਹਾਂ ਹਾਂ। ਹਾਂਜੀ।
ਲੋਕੀ ਜਿਹੜਾ ਉਹ ਭੂਤ ਵਾਲਾ ਨਹੀਂ ਹੁੰਦਾ, ਜਿਹਦੇ ਚ ਪੰਜ ਲਾਈਟਾਂ ਹੁੰਦੀਆਂ ਹਨਾ, ਉਹਨੂੰ ਨਾ ਉੱਥੋਂ ਬਟਨ ਦਬਾਉਣ ਤੇ ਪਹਿਲਾਂ ਹੀ ਪੰਜ ਆ ਜਾਂਦਾ, ਉਹ ਝੂਠ ਬੋਲਦੇ ਆ ਪਹਿਲੇ, ਤੇ ਉਹ ਈਸ਼ੂ ਦੀ ਇਸ਼ੂ ਨਹੀਂ ਝੂਠ ਬੋਲ।
ਹਾਂਜੀ। ਹਾਂਜੀ। ਅੱਛਾ, ਠੀਕ ਆ।
ਮੈਂ ਕਹਿੰਦੇ ਜਾ।
ਮਨ ਕੀਤਾ ਜੀ ਆਪਣਾ ਸੁੱਤਾ।
ਐਲਸੀਡੀ ਚੱਲਦੀ ਤੁਹਾਡੀ?
ਲਓ ਜੀ, ਪਹੁੰਚ ਗਏ ਆਪਣੇ ਮੋੜ ਤੇ। ਇੱਥੋਂ ਮੁੜਨ ਲੱਗੇ ਹਾਂ ਆਪਾਂ।
ਲਓ ਜੇ ਡੋਡੀਆਂ ਲਿਆ।
ਬਨਾ
ਮਾਮਾ ਗਰਮ ਹੁੰਦੀਆਂ ਨਾ ਕੋਈ?
ਪਤਾ ਨਹੀਂ, ਵੇਖਣਾ ਪੈਣਾ।
ਬਨਾ ਨੂੰ ਕਹਿੰਦੇ ਪਹੁੰਚ ਸਕੇ ਆਪਾਂ ਪਹੁੰਚ
ਡੋਡੀਆਂ ਆਈਆਂ ਗਰਮ? ਡੋਡੀਆਂ ਗਰਮ ਆ? ਪੰਜਾਹ ਦੀਆਂ ਲਿਆਇਓ।
ਇੱਥੇ ਨਵੀਂ ਦੁਕਾਨ ਖੋਲ੍ਹੀ ਕਿਤੇ।
ਦੁਕਾਨ ਆ ਪਿੰਡ ਵਾਲਿਆਂ ਨੇ ਖੋਲੀ ਆ ਡੋਡੀਆਂ ਦੀ ਤੇ ਆ ਆ ਤੇ ਦੁੱਧ ਵਾਲੀ ਡੇਅਰੀ ਆ।
ਮਮਾ ਪਹੁੰਚ ਚੱਲੇ ਹੈ ਨਾ?
ਹਾਂਜੀ।
ਉਹ ਘਰ ਪਿਆ ਕਿੱਥੇ ਆ? ਮਮਾ, ਨਾਲ ਹੀ ਗੋਲੇ ਹੋਣਾ ਦਾ ਘਰ ਆ, ਉਹਨੂੰ ਮੈਂ ਮਾਮੀ ਕਹਿੰਦੀ ਆ ਨਾ ਓਦਾਂ।
ਹਾਂਜੀ। ਹੂੰ।
ਮੰਮਾ, ਹਾਂ
ਹੁਣ ਬੜਾ ਕੁਛ ਕਰਦਾ ਕਿੰਨਾ
ਕੀ ਕੁਛ ਨਹੀਂ ਕਹਿਣਾ।
ਬਿਨਾਂ ਦੀ ਭੁੱਖ ਆ ਗਈ।
ਅਸੀਂ ਡੋਡੀਆਂ ਲਈਆਂ ਤੇ ਇੰਨੀ ਗੱਲ ਕਹੀ ਆ ਵੀ ਅਹ, ਹਜੇ ਨਹੀਂ ਕੱਢਣੀਆਂ, ਜਦੋਂ ਸਾਰੇ ਸੌਂ ਜਾਣਗੇ ਉਦੋਂ ਕੱਢ ਕੇ ਖਾਵਾਂਗੇ। ਕਹਿੰਦੀ ਮੈਂ ਸਾਰਿਆਂ ਨੂੰ ਦੱਸ ਦੇਣਾ ਇਹਨਾਂ ਨੇ ਡੋਡੀਆਂ ਲਿਆਂਦੀਆਂ, ਇਹਨਾਂ ਨੇ ਰਾਤ ਨੂੰ ਖਾਣੀਆਂ ਵਾ ਸੌਣ ਲੱਗੇ।
ਹੁਣ ਤੇ ਮੈਂ ਦੇਖਣ ਡਈ ਆ, ਮਮਾ ਤਾਂ ਮੇਰੇ ਤੋਂ ਵੀ ਲੰਬਾ ਹੋ ਗਿਆ ਸੀ।
ਕਿੱਥੇ ਦਿਖਣ ਡਈ ਆ? ਪੱਥਰ ਪਤਾ ਨਹੀਂ ਕਦੋਂ ਦਾ ਪਾਤਾ ਆ। ਲਾਈਟ ਵਿਚਲੀ ਬੰਦ ਕਰ ਦੇਣੀ, ਅੱਗੇ ਪਤਾ ਲੱਗਦਾ ਹੈ।
ਮੈਂ ਵੀਡੀਓ ਬਣਾਉਣੀ ਉਹ
ਚਲੋ ਕੋਈ ਨਹੀਂ, ਵੀਡੀਓ ਤੇ।
ਮਮਾ, ਉਹ
ਤੁਹਾਡਾ ਭਲਾ ਜੇ
ਇਹ ਕੀ ਹੋਇਆ?
ਕੀ ਹੋਇਆ?
ਉਹ
ਪਾਣੀ ਪਾਣੀ।
ਲੂ
ਓਹੋ, ਇਹਦਾ ਚਿਕੜੋ ਚਿਕੜੀ ਹੋਇਆ ਪਿਆ ਕੰਮ ਇੱਥੇ ਤੇ।
ਇਹਨਾਂ ਦਾ ਤੇ ਮਮਾ,
ਬੇੜਾ ਗਰਕ ਹੋਏ ਨਾ।
ਇਹ ਪਤਾ ਨਹੀਂ।
ਉਹ ਸੈਲੂਨ ਆ।
ਹਾਂਜੀ।
ਕੋਮਲ ਨੂੰ
ਇਹ ਪਤਾ ਨਹੀਂ ਪਾਣੀ ਇੰਨਾ ਕਿੱਧਰੋਂ ਆ ਗਿਆ।
ਪਾਣੀ ਨਹੀਂ ਹੈ, ਸੜਕ ਬਣਦੀ ਹੈ।
ਅੱਛਾ।
ਤੇ ਇਹ ਪਾਣੀ ਡੋਲਤਾ ਉਹਨਾਂ ਨੇ ਇੰਨਾ।
ਹੋਏ।
ਆਹੋ, ਤੇ ਮਿੱਟੀ ਨਹੀਂ ਪਾਈ ਹੁੰਦੀ ਰੋੜਿਆਂ ਦੇ ਤੇ।
ਅੱਛਾ।
ਮੰਡੀ ਬੋਰਡ ਦੀ ਨਾ ਸੜਕ ਦੀ।
ਤਲਾਅ ਹੀ ਲਾਇਆ।
ਤਲਾ ਤਲਾ ਕਿੰਨਾ ਵਾ? ਮਤਲਬ ਪਾਣੀ।
ਇੱਥੋਂ ਟੁੱਟੀ ਬੜੀ ਸੀ ਨਾ ਸੜਕ ਇੱਥੋਂ ਕਾ।
ਇਹ ਤੋੜ ਤੱਕ ਹੀ ਆ ਪਾਇਆ ਵਾ।
ਲਓ ਜੀ, ਆਪਾਂ ਅੰਦਾਜ਼ਾ ਸਹੀ ਲਾਇਆ ਸੀ ਵੀ ਸੱਤ ਵੱਜ ਕੇ ਪੰਦਰਾਂ ਵੀਹ ਮਿੰਟ ਤੇ ਆਪਾਂ ਪਹੁੰਚ ਜਾਣਾ ਤੇ ਸੱਤ ਵੱਜ ਕੇ ਤੇ ਸੋਲਾਂ ਮਿੰਟ ਹੋ ਗਏ ਆ।
ਪਾਪਾ ਨੇ ਕਿਹਾ ਸੀ, ਪਾਪਾ ਨੇ ਸਹੀ ਕਿਹਾ ਸੀ, ਪਾਪਾ ਨੇ ਓਦਾਂ ਪੰਦਰਾਂ ਕਿਹਾ ਸੀ, ਪੰਦਰਾਂ।
ਤੇ ਫਿਰ ਇੱਕ ਘਰੋਂ ਨਹੀਂ ਪਤਾ, ਛੇ
ਕਿੰਨੇ ਵਜੇ ਤੁਰੇ ਆ ਘਰੋਂ?
ਆਪਾਂ ਪ- ਹਾਂ, ਮਤਲਬ ਆਪਾਂ ਪੰਜ ਸਾਢੇ ਪੰਜ
ਵਜੇ ਆਪਾਂ ਡੇਰੇ ਸੀ। ਛੇ ਵੱਜ ਕੇ ਚਾਰ ਮਿੰਟ ਤੇ ਆਪਾਂ ਡੇਰੇ ਸੀ।
ਪੌਣੇ ਕਿ ਛੇ ਤੁਰੇ ਨੇ ਘਰੋਂ।
ਵੀ। ਦੀਦੀ, ਸਤਿ ਸ਼੍ਰੀ ਅਕਾਲ। ਕੋਮਲ ਦੀਦੀ।
ਇੱਥੋਂ ਤੱਕ ਹੀ ਆ ਹਨਾ।
ਗਈ ਬਾ-
ਮੇਲਾ ਹੀ ਬੜਾ ਲੱਗਾ ਹੋਇਆ।
ਲਓ ਜੀ, ਪਹੁੰਚ ਗਏ ਆ ਘਰ।
ਬਾਹਰ ਮੰਮਾ ਕਿੰਨੇ ਜ਼ਿਆਦਾ ਹਾਂ। ਕੌਣ ਕੌਣ ਆ? ਰੇੜੀ ਵੀ ਲੱਗੀ ਆ।
ਬਾਏ ਨੀ, ਹਾਏ, ਹੈਲੋ।
ਹਾਏ। ਬਾਈ ਨਹੀਂ ਕਹਿੰਦੇ, ਹਾਏ ਕਹਿੰਦੇ।
ਅਸੀਂ ਪਹੁੰਚ ਗਏ।
ਹਮ ਪਹੁੰਚ ਗਏ।
ਪਹੁੰਚ ਗਏ।
ਇਹ ਲਵ ਮਾਮੂ ਖਲੋਤਾ ਏ, ਮਨੀ ਵੀ ਖਲੋਤਾ ਏ।
ਆ ਗਏ ਆਪਾਂ।
ਕਹਿੰਦੇ ਸਾਈਡ ਤੇ ਲਾ ਲਓ।
ਖੋਲ।
ਚਲੋ ਜੀ ਪਈ ਹੁਣ ਆਪਾਂ ਪੈਕ ਕਰਾਂਗੇ ਕੱਪੜੇ, ਮਠਿਆਈ ਸਾਰੀ ਹੁਣ ਆਪਾਂ ਪੈਕ ਕਰਨੀ ਆ, ਮਤਲਬ ਕਿ ਮੈਂ ਆਹ ਵੇ ਖੋਲਣ ਲੱਗਾ ਪੁੱਤ। ਹਾਂਜੀ ਪੁੱਤ। ਤੇ ਲਓ ਜੀ, ਪੈਕਿੰਗ ਮੈਂ ਕਰਤੀ ਆ। ਇਸ ਪੈਕਿੰਗ ਮੈਂ ਕਰਤੀ ਆ ਤੇ ਹਜੇ ਚਾਰ ਡੇ ਆ ਪਾਉਣ, ਤੇ ਹਜੇ ਆ ਬਸ ਟਾਵਲ ਪੈਣਾ ਇੱਕ,
ਤੇ ਨਾਲ
ਠੀਕ ਆ। ਇਹ ਮਾਮੂ ਨੇ ਪੁੱਤ ਪਾ ਕੇ ਜਾਣੇ, ਜਿਹੜੇ ਪਾ ਕੇ ਜਾਣੇ ਉਹ ਵੱਖਰੇ ਰੱਖ ਲਏ ਆਪਾਂ, ਠੀਕ ਆ। ਆਹ ਵਾਲਾ ਚਾਰ ਮੰਮੀ, ਇੱਕ ਕਾਲਾ ਲਿਫਾਫਾ ਇੱਥੇ ਪਿਆ ਸੀ। ਹਾਂ, ਆ ਪਿਆ, ਇਹਦੇ ਵਿੱਚ ਪਾ ਦਈਏ। ਤੇ ਇੱਧਰ ਖਾਣ ਪੀਣ ਦਾ ਸਮਾਨ ਰੱਖਤਾ, ਕੁਛ ਕੱਪੜੇ ਰੱਖਤੇ ਆ, ਇੱਧਰ ਵੀ ਸਾਰੇ ਕੱਪੜੇ ਡਨ ਕਰਤੇ ਆ। ਲਓ ਜੀ, ਹੁਣ ਹੋ ਗਈ ਆ ਪੈਕਿੰਗ ਆਲਮੋਸਟ ਡਨ। ਬਸ ਆ ਹੁਣ ਬੰਦ ਕਰਨਾ ਵਾ ਆਪਾਂ ਤੇ ਬੈਗ ਬੰਦ ਕਰਨਾ, ਹੈਂਡ ਬੈਗ ਵੀਰ ਨੇ ਕੋਈ ਖੜਨਾ ਨਹੀਂ ਆ। ਤੇ ਪੈਕਿੰਗ ਆਪਾਂ ਕਰਤੀ ਆਉਂਦਿਆਂ ਸਾਰੀ। ਇਹ ਡਿਊਟੀ ਮੇਰੀ ਹੁੰਦੀ ਆ ਪੈਕਿੰਗ ਦੀ ਹਰ ਵਾਰੀ। ਲਓ ਜੀ, ਇਹ ਹੋ ਗਿਆ ਬੰਦ।
ਅਮਾ ਨੂੰ ਹੱਥ ਲਾ ਕੇ ਦੇਖ।
ਨਹੀਂ, ਮੈਂ ਨਹੀਂ ਲਾਉਂਦੀ ਹੱਥ। ਹਾਂਜੀ, ਪਤਾ ਵਾ ਖਿੱਚਦੇ, ਮੈਂ ਵੀਡੀਓ ਥੋੜੀ ਖਿੱਚ।
ਵੀਡੀਓ ਸਗੇ ਸੁਆਦੀ।
ਮੈਂ ਦੇਖ, ਇਹ ਨਹੀਂ ਚੱਲਣੀ।
ਮੰਮਾ, ਵੇਖੋ ਮੇਰੀ ਗੇਮ।
ਹੂੰ।
ਮੈਂ ਪਿਛਲਾ ਵਾਲੀ ਖੇਡਣ ਦੀ।
ਆਹ ਵਾਲੀ ਨੂੰ।
ਲਓ ਜੀ, ਸਵੇਰ ਦੇ ਵੱਜ ਗਏ ਨੇ ਪੰਜ ਤੇ ਤਾਈ ਜੀ ਉਹਨਾਂ ਨੇ ਸਬਜ਼ੀ ਧਰਤੀ ਆ ਮਿਕਸ, ਕਿਉਂਕਿ ਇਹ ਖੜਦੇ ਆ ਗੁਰਦੁਆਰਾ ਟਾਹਲਾ ਸਾਹਿਬ ਅੰਮ੍ਰਿਤਸਰ ਸਬਜ਼ੀ ਪਕਾ ਕੇ ਲੰਗਰ, ਤੇ ਉਹ ਸਬਜ਼ੀ ਬਣ ਡਈ ਆ ਜੀ। ਤੇ ਆਪਾਂ ਹੋ ਗਏ ਆ ਤਿਆਰ, ਅਸੀਂ ਚੱਲੇ ਹੁਣ ਏਅਰਪੋਰਟ ਵੱਲ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ ਬਾਕੀ। ਲਓ ਜੀ, ਕੰਪੈਨਾਂ ਕੱਢ ਕੇ ਰਿਪੇਅਰ ਅਰਕ ਟਾਈਮ ਨਾਲ ਹੀ ਕਰਤੀ ਹੈ। ਬਾਕੀ ਪਿੱਛੇ ਲੱਗੀਆਂ ਵਾ ਗੱਡੀਆਂ। ਤੇ ਅੱਜ ਧੁੰਦ ਵੀ ਆ ਗਈ ਆ ਕਾਫੀ, ਤੇ ਧੁੰਦ ਵੀ ਪੈ ਗਈ ਆ। ਗੁਰਦੁਆਰਾ ਸਾਹਿਬ ਹੁੰਡਿਆ ਸੁਖਮਨੀ ਸਾਹਿਬ ਦਾ ਪਾਠ, ਤੇ ਵੀਰ ਹੋ ਗਿਆ ਤਿਆਰ ਉੱਠ ਕੇ। ਨਵੂ ਨੂੰ ਸਵੇਰੇ ਸਵੇਰੇ ਵੀ ਨਹੀਂ ਚੈਨ, ਪੱਖੀ ਕੱਢ ਕੇ ਬਹਿ ਗਈ ਆ। ਆਏ ਨੀ ਠੰਡ
ਆ ਕਿੱਦਾਂ ਦੀ ਆ?
ਇਹ ਘੁੰਮਣ ਵਾਲੀ ਨਹੀਂ ਹੈ ਹਨਾ ਮੰਮੀ?
ਘੁੰਮਣ ਵਾਲੀ ਆ।
ਘੁੰਮਣ ਵਾਲੀ ਆ? ਘੁੰਮਣ ਕਿਉਂ ਨਹੀਂ ਡੇ?
ਹਾਂ, ਉਸ ਤਰ੍ਹਾਂ ਪਈ ਹੋ ਗਈ ਹੁੰਦੀ ਨਾ ਟਾਈਟ ਪਾਣੀ ਪੂਣੀ ਦੇ ਕਰਕੇ ਉਦੋਂ। ਤੇਲ ਲਾਓਗੇ ਫੇਰ ਸਹੀ ਹੋਣੀ ਆ।
ਲਓ ਜੀ, ਸਵੇਰੇ ਸਵੇਰੇ ਤਿਆਰ ਆ।
ਤੇਲ ਲੱਗੂਗਾ।
ਚਲੀਏ, ਟਾਈਮ ਕਾਫੀ ਹੋ ਗਿਆ।
ਅੱਖੀ
ਨਵੂ ਨੇ ਕੱਢੀ, ਮੈਂ ਲੋਕ ਰਹਿਣ ਤੋਂ ਬੱਜੀ ਦੁੱਖ ਜਾਣਾ ਵਾ ਕੰਮ।
ਨਹੀਂ ਦੁਖਦੀ ਕੋਈ।
ਮਮਾ ਵੇਲਾ ਕੀ
ਇਹਦਾ ਪੈਰ ਦੁਖ ਜਾਂਦਾ, ਇਹਦਾ
ਉੱਥੇ ਮੈਂ ਪਾਣੀ
ਕਹਿੰਦਾ ਵਾ?
ਫਿਰ ਹੁੰਦੀ ਆ।
ਹਾਂ,
ਮਮਾ ਕਹਿੰਦਾ ਉੱਥੇ ਰੁਮਾਲ ਤੂੰ।
ਪਾਣੀ ਜਿਹਾ ਤੇ ਪੈ ਗਿਆ।
ਇਹਦਾ ਸਪੋਰਟ ਹੁੰਦੀ ਥੋੜੀ।
ਚੱਲ ਨਵੂ ਉੱਠ ਪੁੱਤ, ਬੂਟ ਪਾ, ਟਾਈਮ ਕਿੰਨਾ ਹੋ ਗਿਆ ਵਾ?
ਤੁਸੀਂ ਪਾਓਗੇ ਤੇ ਮੈਂ
ਪੰਜ ਵੀਹ ਹੋ ਗਏ ਆ।
ਹੋਏ।
ਤੁਰੀਏ ਵੀ।
ਮਮਾ ਆਪਾਂ ਤੇ ਆਪਾਂ ਤੇ ਮਮਾ ਚਾਰ ਵਜੇ ਉੱਠਣਾ ਆਣਾ ਸੀ।
ਟ੍ਰੈਫਿਕ ਤੇ ਟਰੂਫਿਕ ਤੇ ਨਹੀਂ ਹੋਣਾ ਇਸ ਟਾਈਮ, ਥੋੜਾ ਬਹੁਤਾ ਹੀ ਹੋਏਗਾ।
ਮੈਂ ਕਿਹੜੇ ਕੱਪੜੇ ਮਮਾ, ਆਪਾਂ ਤੇ ਚਾਰ ਵਜੇ ਉੱਠਣਾ।
ਚਾਰ ਵਜੇ ਉੱਠੀ ਕਿਉਂ ਨਹੀਂ? ਚਾਰ ਵਜੇ ਕਿੰਨੇ ਅਲਾਰਮ ਵੱਜੇ?
ਹੈਂ?
ਆਹੋ,
ਮਮਾ ਕਿੰਨੇ ਕਿੰਨੇ ਲਾਇਆ?
ਅਲਾਰਮ ਇੱਕ ਲਵ ਮਾਮੂ ਨੇ ਲਾਇਆ ਸੀ, ਇੱਕ ਨਾਨੀ। ਪਰ ਤੁਸੀਂ ਵੀ ਲਾਇਆ ਸੀ ਅਲਾਰਮ?
ਸਾਰਾ
ਤੁਹਾਡਾ ਵੱਜਣ ਡਿਆ ਹੁਣ।
ਮੈਂ ਨਹੀਂ ਲਾਇਆ, ਉਹਦੇ ਹੀ ਉੱਠ ਗਿਆ।
ਇੱਧਰ ਮਨਕੀਰਤ ਸੁੱਤਾ ਜੇ, ਇੱਥੇ ਸੁੱਤਾ ਵਾ। ਤੇ
ਆ ਫੜ ਲਈ ਪੱਟੀ ਬਾਤ
ਤੇ ਪਿੱਛੇ ਆਪਾਂ ਤਿੰਨ ਜਾਣੇ ਕਿੱਦਾਂ
ਖੋਲਤੀ ਆ।
ਆ ਵੀਡੀਓ ਮੈਂ ਨਾ ਫੜ ਉਹ ਆ ਜਾਊਗਾ ਉਹ 'ਚ।
ਹਾਂਜੀ, ਪਤਾ ਨਹੀਂ ਹੁਣ ਮੈਨੂੰ।
ਆ ਜਾਣਾ।
ਦੋ ਆ, ਆ ਛੋਟਾ ਵਾ, ਇਹਦੇ ਵਿੱਚ ਵੈਸੇ ਖਾਲੀ ਹੈ।
ਖਾਲੀ ਆ?
ਇਹ ਖਾਲੀ ਪੁੱਤ, ਉਹ ਮੁੰਡੇ ਕੋ ਸਮਾਨ ਪਾਉਣਾ ਵਾ, ਉਹਦਾ ਜ਼ਿਆਦਾ ਹੋ ਗਿਆ। ਲਓ ਜੀ, ਮੰਮੀ ਨੇ ਤੇ ਤੋ ਤੇਲ ਚੋਤਾ।
ਫਿਰ ਫੋਨ ਜਗਾ ਲਈ ਹੈ। ਕਿੱਥੇ ਯਾਰ ਜਦ ਆਇਆ ਉਹਨੂੰ
ਨਾਲ ਜਾਣਾ ਵਾ ਇੱਧਰ ਨੂੰ ਜਾਣਾ ਮੁੜ ਕੇ?
ਹਾਂਜੀ, ਨਾ ਨਾ ਪਾਪਾ ਜੀ, ਇੱਧਰ ਨੂੰ ਨਹੀਂ ਆਇਆ ਜਾਣਾ, ਫਿਰ ਉਹ ਹੀ ਸਿੱਧਾ ਨਿਕਲ ਜਾਣਾ ਆਪਾਂ। ਫੇਰ ਆਪਾਂ ਐਨੂੰ ਆਵਾਂਗੇ। ਲਿਆਵਾਂ ਮੁੰਡਾ ਲਵ?
ਹਟ ਗਏ ਤੋੜ।
ਧੁੰਦ ਇਦਾਂ ਹੀ ਅਜੇ ਤੇ। ਲਓ ਜੀ, ਮਨਕੀਰਤ ਅੰਦਰ ਸੁੱਤਾ, ਨੂੰ ਲੈ ਆਈਏ ਆਪਾਂ ਤੇ ਬਸ ਚਲੀਏ।
ਕੌਣ
ਮੈਂ ਚੁੱਕਾਂ ਇਹਨੂੰ।
ਪੈ ਗਈ ਯਾਰ।
ਜਦੋਂ ਮੈਂ ਗਿਆ ਕਰਤਾਰਪੁਰ, ਉਦੋਂ ਸੌ ਦਾ ਦੋ ਸੌ ਬਣਦਾ ਸੀ ਇਹਨਾਂ ਦਾ, ਪੈਸੇ ਕਰਾਏ ਨਾ ਸੀ, ਤੇ ਹੁਣ ਆਂਦੇ ਵੀ ਸੌ ਦਾ ਤਿੰਨ ਸੌ ਬਣਦਾ ਸੀ।
ਹਾਂ।
ਇੰਨੀ ਸਪੀਡ ਨਾਲ ਦੋ ਢਾਈ।
ਆ ਛੇ ਮਹੀਨਿਆਂ ਚ ਇਹਨਾਂ ਦੇ ਭਾਜੀ ਪੈਸੇ ਡਿੱਗੇ ਜ਼ਿਆਦਾ। ਆ ਦੂਜਿਆਂ ਦੇ ਵੀ ਇਦਾਂ, ਬੰਗਾਲੀਆਂ ਦੇ ਵੀ ਇਦਾਂ, ਨੇਪਾਲੀਆਂ ਦੇ ਵੀ ਇਦਾਂ।
ਇੱਕ ਇਹਨਾਂ ਦੇ ਆਏ ਇੰਡੀਆ ਦੇ ਨਾਲ ਰਿਸ਼ਤੇ ਖਰਾਬ ਹੋਣ ਕਰਕੇ ਵਪਾਰ ਡਾਊਨ ਹੋ ਗਿਆ ਨਾ ਉਹਨਾਂ ਦਾ। ਅਜੇ ਇੰਡੀਆ ਦੀ ਕਰੰਸੀ ਫਿਰ ਵੀ ਠੀਕ ਹੈ ਆਪਣੀ।
ਉਹਨਾਂ ਦੇ ਤੇ ਫਿਰ ਜਿਹੜੀਆਂ ਉੱਚੀਆਂ ਇੱਧਰ ਗੱਡੀਆਂ ਵਾ, ਉਹ ਤੇ ਬਹੁਤ ਜ਼ਿਆਦਾ ਮਹਿੰਗੀਆਂ ਹੁੰਦੀਆਂ ਹੋਣਗੀਆਂ।
ਇਹ
ਜਿਹੜੀਆਂ ਆਲਟੋ ਨੂੰ ਛੱਡ ਕੇ ਹੋਰ ਗੱਡੀਆਂ ਵਾ।
ਮਹਿੰਗੀ ਨਹੀਂ ਆ, ਉਹਨਾਂ ਦੇ ਹਿਸਾਬ ਨਾਲ ਮਹਿੰਗੀ ਨਹੀਂ ਆ, ਕਿਉਂਕਿ ਉਹਨਾਂ ਦੀ ਦਿਹਾੜੀ ਕਿੰਨੀ ਆ ਉੱਥੇ?
ਹੂੰ। ਹਾਂ। ਹਾਂ।
ਪੰਦਰਾਂ ਸੌ ਦੋ ਹਜ਼ਾਰ ਰੁਪਏ ਦੀ ਦਿਹਾੜੀ ਹੈ। ਉਹ ਕਰੰਸੀ ਦੇ ਹਿਸਾਬ ਨਾਲ ਚੀਜ਼ ਦਿਹਾੜੀ ਮਹਿੰਗੀ ਹੋ ਗਈ ਨਾ, ਮਹਿੰਗਾਈ ਹੋ ਗਈ ਜ਼ਿਆਦੀ।
ਹਾਂ ਹਾਂ।
ਮਹਿੰਗਾਈ ਨੂੰ ਤਾਂ ਉੱਥੇ ਅੱਗ ਲੱਗੀ ਆ। ਦੁੱਧ ਤਿੰਨ ਸੌ ਰੁਪਏ ਲੀਟਰ ਹੀ ਉੱਥੇ, ਤੇ ਸਾਡੇ ਇੱਥੇ ਦਸ ਫੈਂਟ ਦਾ ਬਿਆਸੀ ਤਿਰਾਸੀ ਰੁਪਏ ਮਿਲਣ ਡਿਆ।
ਜਿੰਨਾ ਕੋ ਉੱਥੇ ਤਿੰਨ ਕੁ ਕਿੱਲੇ ਪੈਲੀ ਆ ਨਾ, ਉਹ ਬੜੇ ਤਗੜੇ ਬੰਦੇ ਆ ਉੱਥੇ।
ਰੋਜ਼ ਨਹੀਂ ਲੱਗਣੀ, ਜਾ ਕੇ ਉੱਥੇ ਲੱਗਣੀ ਰੋਜ਼।
ਆ ਛੇ ਵਜੇ ਅਜੇ।
ਛੇ ਵੱਜ ਕੇ ਨੌ ਮਿੰਟ।
ਉਹਨੇ ਮਤਲਬ ਮੱਕੀ ਦੀਆਂ ਰੋਟੀਆਂ ਕੀ, ਸਾਗ ਕੀ।
ਹਾਂ,
ਨਾਲ ਲੈ ਕੇ ਜਾਣਾ।
ਹਾਂ,
ਹਾਂ, ਠੀਕ ਹੈ, ਇੱਥੇ ਖਾਲਾ ਸਾਨੂੰ
ਉਹ ਮੰਗਾਇਆ ਹੋਣਾ ਨਾ। ਮੈਂ ਤਾਂ ਉੱਥੋਂ ਮੰਗਾਇਆ ਹੋਣਾ ਨਾ।
ਮੁੰਡਿਆਂ ਨੇ ਮੰਗਾਇਆ ਹੋਣਾ ਨਾ।
ਝੰਡੇ ਦਾ ਭਰਾ ਧੁੰਦ ਥੱਲੇ ਹੁੰਦੀ ਹੈ। ਵੀਹਾਂ ਮਿੰਟਾਂ ਦਾ ਰਾਹ ਜੇ ਰੋਡ ਸਾਫ਼ ਹੋਏ ਤੇ ਧੁੰਦ ਨਾ ਹੋਵੇ ਤੇ ਅੱਗੇ ਘੱਟ ਹੀ ਜਾਣੀ ਹੈ।
ਹਾਂ।
ਜੋ ਜੋ ਸ਼ਹਿਰ ਲਾਗੇ ਆ ਜਾਣਾ, ਉਹ ਜਿਆਦੀ ਲਾਈਟ ਆ ਫਿਰ ਨਹੀਂ ਧੁੰਦ ਅੱਗੇ ਟਿਕਦੀ। ਨਾਲ ਧੁੰਦ ਰੱਖ ਲੈਂਦੀ ਹੈ,
ਲੋ, ਟੂਲ ਪਲਾਜ਼ਾ ਲੰਘ ਕੇ ਫੇਰ
ਐ ਇਹਦਾ ਸੂਟ।
ਮੂੰਹ ਨਹੀਂ ਚੁੱਕਦੇ।
ਏਦਾਂ ਹੀ।
ਇਹਨਾਂ ਨੂੰ ਪਤਾ ਨਾ ਘੰਟਾ ਬੰਦ ਕਰਤਾ ਨਾ ਟੂਲ ਪਲਾਜ਼ਾ ਇੱਥੇ ਨਾ ਆਣ ਕੇ ਤੇ ਸਾਡਾ ਨੁਕਸਾਨ ਕਿੰਨੇ ਦਾ ਹੋ ਜਾਣਾ।
ਹਾਂ,
ਇੱਕ ਬੰਦਾ ਲੰਘਾਉਣ ਕਰਕੇ ਕਿੰਨਾ ਨੁਕਸਾਨ ਹੋ ਜਾਂਦਾ ਉਹਨਾਂ ਦਾ।
ਹੂੰ।
ਉਧਰ ਤੇ ਬੜੀ ਲੰਮੀ ਲੈਣੀ ਹੈ, ਪੰਦਰਾਂ ਦਸ ਮਿੰਟ ਲੱਗ ਜਾਣੇ।
ਹਾਂ, ਉਧਰ ਗੱਡੀਆਂ ਵੱਜੀਆਂ।
ਕਈ ਬਹਿਸਦੇ ਬੜਾ ਨਾ
ਸ਼ੀਸ਼ਾ ਤੇ ਤਾਂ ਕਰ ਲਓ, ਠੰਡ ਲੱਗ ਗਈ।
ਨਾ ਟਰੱਕ ਖਲੋਤਾ ਤੇ ਧੰਨ ਰੋਡ ਹੈ ਇਹ। ਉਹ ਪਰਲਾ ਬੰਨਾ ਵੇਲਾ ਸਾਫ਼ ਹੈ, ਕਲੀਅਰ, ਕਿਉਂਕਿ ਉਧਰ ਖਾਲੀ ਆਉਂਦੀਆਂ ਚੀਜ਼ਾਂ। ਇੱਥੇ ਜਿੰਨਾ ਜਾਣਾ ਮਾਲ ਭਰਿਆ ਹੀ ਹੋਣਾ ਪਠਾਨਕੋਟ ਸਾਰਾ।
ਪਰਮ, ਸ਼ੀਸ਼ਾ ਤਾਂ ਕਰ ਦੋ।
ਹਵਾ ਆਉਂਦੀ ਹੈ,
ਨਹੀਂ, ਹੋਰ ਹੋਰ ਕੀ।
ਨਵੂ ਵੀ ਸੌਂ ਗਈ।
ਨਵੂ ਪਈ ਆ ਲੰਮੇ ਅਜੇ ਤੇ।
ਨਵੂ ਹੂੰ।
ਹੂੰ।
ਰਾਤ ਦੋ ਵਜੇ ਉੱਠ ਕੇ ਮੈਂ ਚੀਕਾਂ ਮਾਰਨ ਲੱਗ ਗਈ,
ਇਹ ਏਦਾਂ ਕਰਦੀ ਆ ਘਰ ਵੀ।
ਲੱਤਾਂ ਚਲਾਉਣੀਆਂ ਸ਼ੁਰੂ ਕਰ ਦੇਣੀਆਂ ਕਈ ਨਾ।
ਪਤਾ ਨਹੀਂ ਕੀ ਬੋਲੀ ਜਾਏ।
ਭੂਤ ਆ ਗਿਆ, ਭੂਤ ਆ ਗਿਆ, ਭੂਤ ਆ ਗਿਆ।
ਮੈਂ ਡਰ ਗਿਆ, ਮੈਂ ਇਹਨੂੰ ਹਿਲਾਇਆ ਤੇ
ਸਵੇਰੇ ਸਵੇਰੇ ਇੰਨੀ ਟ੍ਰੈਫਿਕ ਆ, ਟਰੱਕਾਂ ਦੀ ਹੈ ਜ਼ਿਆਦਾ।
ਇਹ ਕ੍ਰੈਸ਼ਰ ਆਉਂਦਾ ਨਾ ਟਰੈਵਲ ਤੇ
ਹੁਣ ਇਹਨੂੰ ਨਹੀਂ ਲਗਾ ਆਉਂਦਾ।
ਮਾਰ ਕੇ ਸੁੱਤਾ ਹੀ ਭਾਵੇਂ ਘਰ ਚੱਲੇ।
ਕਾਲੀ ਬਾਹਰ ਖਲੋਤੇ ਆ ਕਿ ਤੁਸੀਂ ਅੰਦਰ ਚਲੇ ਗਏ ਜੇ ਰੋਡ ਤੋਂ? ਅੰਦਰ ਚਲੇ ਗਏ ਜੇ ਕਿ ਬਾਹਰ ਜੇ ਤੁਸੀਂ ਰੋਡ ਤੇ?
ਮੁੜ ਗਏ ਜੀ ਏਅਰਪੋਰਟ ਵੱਲ ਨੂੰ।
ਮੈਂ ਕਿਹਾ ਅੰਦਰ ਚਲੇ ਗਏ ਜੇ ਕਿ ਬਾਹਰ ਜੇ? ਮੈਂ ਆਹ ਵੇਖ, ਇੱਧਰ ਨੂੰ ਮੋੜ ਆਏ ਆ ਆਪਾਂ ਏਅਰਪੋਰਟ ਨੂੰ, ਏਅਰਪੋਰਟ ਨੂੰ।
ਮੰਮਾ, ਮੈਂ ਤੁਹਾਡੀ ਪੱਟ ਤੇ ਸੁੱਤੀ ਸੀ ਤੇ ਹੁਣ ਇੱਥੇ ਪੀੜ ਹੋਣ ਲੱਗ ਗਈ।
ਤੂੰ ਥੱਕ ਗਈ?
ਮੰਮਾ, ਹੁਣ ਇੱਥੇ ਪੀੜ ਹੋਣ ਲੱਗ ਗਈ।
ਵੀਰ ਦੇ ਨਾਲ ਜਾਣਾ ਮੁੰਡੇ ਨੇ।
ਉਹ ਹੀ ਨਹੀਂ ਆ ਜਿੱਥੇ ਆਪਾਂ ਮਾਮੂ ਨੂੰ ਲੈਣ।